ਹਾਂਜੀ, ਕਿਸ ਤਰ੍ਹਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਜੀ? ਅੱਜ ਸਵੇਰੇ ਸਵੇਰੇ ਹੀ ਦੇਖ ਰਹੇ ਹਾਂ ਵੀ ਵੋਟਾਂ ਮੰਗੀਆਂ ਜਾ ਰਹੀਆਂ ਨੇ।
ਅਹ ਦੇਖੋ, ਤੁਸੀਂ ਖੁਦ ਦੇਖ ਰਹੇ ਹੋ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਵਰਕਰ ਦੇ ਵਿੱਚ ਪੂਰਾ ਉਤਸ਼ਾਹ ਹੈ ਅਹ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਵਾਸਤੇ ਔਰ ਕਾਂਗਰਸ ਪਾਰਟੀ ਵਾਸਤੇ। ਅੱਜ ਸਵੇਰ ਦੇ ਹੀ ਅਸੀਂ ਕਰੀਬ ਕਰੀਬ ਸਾਢੇ ਛੇ ਵਜੇ ਦੇ ਅਹ ਪਹਿਲੇ ਅਸੀਂ ਰੇਲਵੇ ਸਟੇਸ਼ਨ ਤੇ ਗਏ ਸੀਗੇ। ਰੇਲਵੇ ਸਟੇਸ਼ਨ ਦੇ ਬਾਹਰ ਰੋਡ ਦੇ ਉੱਪਰ ਅਸੀਂ ਖੜ੍ਹੇ ਹੋ ਕੇ ਆਉਂਦੇ ਜਾਂਦੇ ਰਾਹਗੀਰ ਜਿਹੜੇ ਪੈਸੇਂਜਰ ਆ ਰਹੇ ਸੀ, ਜਾ ਰਹੇ ਸੀ, ਉਹਨਾਂ ਤੋਂ ਅਸੀਂ ਵੋਟਾਂ ਦੀ ਅਪੀਲ ਕੀਤੀ। ਉਸ ਤੋਂ ਬਾਅਦ ਅਸੀਂ ਜਿਹੜਾ ਸ਼ਹਿਰ ਦਾ ਪ੍ਰਤਾਪ ਬਾਗ ਦੇ ਨਾਮ ਤੇ ਜਾਣਿਆ ਜਾਂਦਾ ਸੰਜੇ ਗਾਂਧੀ ਮੈਮੋਰੀਅਲ ਪਾਰਕ ਦੇ ਵਿੱਚ ਇਸ ਟਾਈਮ ਅਸੀਂ ਖੜ੍ਹੇ ਹਾਂ ਔਰ ਇੱਥੇ ਜਿੰਨੇ ਵੀ ਲੋਕ ਸਵੇਰੇ ਕੋਈ ਸੈਰ ਕਰਨ ਵਾਸਤੇ, ਯੋਗਾ ਕਰਨ ਵਾਸਤੇ ਆਉਂਦੇ ਹੈ, ਅਸੀਂ ਉਹਨਾਂ ਨੂੰ ਵੀ ਜਿਹੜੀ ਹੈ ਵੋਟਾਂ ਦੀ ਅਪੀਲ ਕਰ ਰਹੇ ਹਾਂ। ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਲੋਕ ਵੇਟ ਕਰ ਰਹੇ ਹੈ ਇੱਕ ਤਰੀਕ ਦੀ, ਕਿਉਂਕਿ ਇਸ ਵਾਰ ਬੜਾ ਵੱਡਾ ਬਦਲਾਅ ਸੈਂਟਰ ਦੇ ਵਿੱਚ ਹੋਣ ਜਾ ਰਿਹਾ ਹੈ। ਇੰਡੀਆ ਗਠਬੰਧਨ ਦੀ ਸਰਕਾਰ ਪੂਰੇ ਬਹੁਮਤ ਦੇ ਨਾਲ ਬਣਨ ਜਾ ਰਹੀ ਹੈ ਔਰ ਜਿਸ ਤਰੀਕੇ ਦੇ ਨਾਲ ਮੋਦੀ ਸਾਹਿਬ ਨੇ ਅਹ, ਹਰ ਚੀਜ਼ ਨੂੰ ਟ੍ਰਿਪਲ, ਚਾਰ ਗੁਣਾ ਰੇਟ ਕਰ ਦਿੱਤਾ, ਲੋਕ ਮਹਿੰਗਾਈ ਦੇ ਕਾਰਨ ਤਰਾਹੇ ਮਾਮ ਤਰਾਹੇ ਮਾਮ ਕਰ ਰਹੇ ਹੈ ਔਰ ਖਾਸ ਤੌਰ ਤੇ ਔਰਤਾਂ ਦੇ ਵਿੱਚ ਇਸ ਵਾਰ ਵੋਟਾਂ ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹ ਹੈ, ਕਿਉਂਕਿ ਉਹਨਾਂ ਦਾ ਜੀ ਰਸੋਈ ਦਾ ਬਜਟ ਵਿਗੜ ਗਿਆ, ਉਹਨਾਂ ਦੇ ਘਰ ਦੇ ਸਾਰੇ ਅ, ਜਿਹੜਾ ਸਿਸਟਮ ਹੈ ਉਸ ਦਾ ਬਜ- ਬਜਟ ਵਿਗੜ ਗਿਆ। ਮੋਦੀ ਸਾਹਿਬ ਦੇ ਰਾਜ ਦੇ ਵਿੱਚ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ। ਬਟ ਇਸ ਚੀਜ਼ ਨੂੰ ਜਿੰਨਾ ਮੀਡੀਆ ਨੂੰ ਚੱਕਣਾ ਚਾਹੀਦਾ ਸੀ, ਜਿਹੜੇ ਸਾਡੇ ਨੈਸ਼ਨਲ ਮੀਡੀਆ ਨੇ, ਉਹਨਾਂ ਨੇ ਇਸ ਚੀਜ਼ ਨੂੰ ਨਹੀਂ ਚੱਕਿਆ। ਉਹ ਮੋਦੀ ਸਾਹਿਬ ਦੀ ਉਹ ਗਲਤ ਨੀਤੀਆਂ ਨੂੰ ਅਸੀਂ ਘਰ ਘਰ ਜਿਹੜਾ ਹੈ ਪਹੁੰਚਾ ਰਹੇ ਹਾਂ। ਕਾਂਗਰਸ ਪਾਰਟੀ ਦੀਆਂ ਵੋਟਾਂ ਵਾਸਤੇ ਅਸੀਂ ਅਪੀਲ ਕਰ ਰਹੇ ਹਾਂ। ਇੰਡੀਆ ਗਠਬੰਧਨ ਦੇ ਉਮੀਦਵਾਰ ਨੂੰ ਜਿਤਾਉਣ ਦੀ ਜਿਹੜੀ ਅਸੀਂ ਅਪੀਲ ਕਰ ਰਹੇ ਹਾਂ।
ਅ, ਪ੍ਰਧਾਨ ਜੀ, ਕਿਸ ਤਰ੍ਹਾਂ ਦਾ ਸਮਰਥਨ ਮਿਲ ਰਿਹਾ ਲੋਕਾਂ ਦੇ ਵਿੱਚ? ਕਿਸ ਤਰ੍ਹਾਂ ਦਾ ਜਾ ਰਹੇ ਹੋ, ਕਿਵੇਂ ਸਮਰਥਨ ਮਿਲ ਰਿਹਾ?
ਕੱਲ ਅਸੀਂ ਕੁਝ ਏਰੀਆ ਵਾਰਡ ਨੰਬਰ ਤਿੰਨ ਦਾ ਨਿਕਾਲਿਆ ਸੀ। ਉਸ ਦੇ ਵਿੱਚ ਵੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਸੀ, ਬਹੁਤ ਹੀ ਜ਼ਿਆਦਾ ਉਤਸ਼ਾਹ ਸੀ। ਜਿਹੜੀ ਨਵੀਂ ਜਨਰੇਸ਼ਨ ਹੈ, ਜਿਨ੍ਹਾਂ ਨੂੰ ਪਹਿਲੀ ਵਾਰ ਵੋਟ ਪਾਉਣ ਦਾ ਰਾਈਟ ਮਿਲ ਰਿਹਾ ਹੈ, ਉਹ ਲੋਕ ਜਿਹੜੇ ਹੈ ਉਹ ਨਵੀਂ ਜਨਰੇਸ਼ਨ ਹੈ, ਰਾਹੁਲ ਗਾਂਧੀ ਜੀ ਦੀ ਪਰਸਨੈਲਿਟੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਨੇ। ਤੋਂ ਮੈਂ ਸਮਝਦਾ ਹਰ ਪੱਖੋਂ ਜਿਹੜਾ ਹੈ ਜਿਹੜਾ ਹੈ ਇਸ ਇਸ ਵਾਰ ਇੰਡੀਆ ਗਠਬੰਧਨ ਮਜ਼ਬੂਤ ਹੋ ਕੇ ਨਿਕਲੇਗਾ।